ਪ੍ਰਧਾਨ ਮੰਤਰੀ modi ਨੇ ਖੂਬ ਰੱਜ ਕੇ ਤਾਰੀਫ ਹੈ ਜਿਹੜੀ ਉਹ ਰਾਸ਼ਟਰਪਤੀ ਪੁਤਿਨ ਹੁਣਾਂ ਦੀ ਤੇ ਉਹਨਾਂ ਦੇ ਦੇਸ਼ ਦੀ ਕੀਤੀ ਹੈ, ਕਿਵੇਂ ਦੇਖਦੇ ਹੋ? ਜੀ।
ਅੱਜ ਤੱਕ ਇਹ ਰਿਸ਼ਤਾ ਐਸਾ ਜਿਹੜਾ ਲਗਾਤਾਰ ਨਿਭਦਾ ਆ ਰਿਹਾ।
ਹੂੰ
ਕਈ ਇਹੋ ਜਿਹੇ ਔਖੇ ਮੌਕੇ ਵੀ ਆਏ, ਜਦੋਂ ਸਾਡੀ ਪਾਕਿਸਤਾਨ ਨਾਲ ਲੜਾਈ ਸੀ, ਉਸ ਵੇਲੇ ਵੀ ਰੂਸ ਨੇ ਸਾਡਾ ਸਾਥ ਦਿੱਤਾ। ਖਾਸ ਤੌਰ ਤੇ ਅਮਰੀਕਾ ਦੇ ਚੱਲਦਿਆਂ ਅਮਰੀਕਾ ਜਿਸ ਕਦਰ ਦਬਾਅ ਬਣਾ ਰਿਹਾ, ਉਹਦੇ ਮੁਕਾਬਲੇ ਦੇ ਵਿੱਚ ਰਸ਼ੀਆ ਵੱਲੋਂ ਸਪਸ਼ਟ ਦਲੇਰੀ ਨਾਲ ਸਟੈਂਡ ਲੈਣਾ, ਮੈਂ ਸਮਝਦਾ ਕਿ ਭਾਰਤ ਤੇ ਰਸ਼ੀਅਨ ਸੰਬੰਧਾਂ ਦਾ ਇੱਕ ਚੰਗਾ ਨਵਾਂ ਅਧਿਆਇ ਸ਼ੁਰੂ ਹੋਇਆ।
ਹੂੰ
ਪਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਵੀ ਇੱਕ ਮੰਤਰੀ ਪੱਧਰ ਤੇ ਸਮਝੌਤਾ ਕਰਨ ਗਏ ਹੋਏ ਜਾਪਾਨ ਦੇ ਨਾਲ।
ਹੂੰ
ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਜਾਪਾਨ ਨਾਲ ਪਿਛਲੇ ਦਿਨਾਂ 'ਚ ਉਹਨਾਂ ਨੇ ਉਹਨਾਂ ਨਾਲ ਸਮਝੌਤਾ, ਗੱਲਬਾਤ, ਡਾਇਲਾਗ ਕਰਕੇ ਕੀਤਾ ਔਰ ਪੰਜਾਬੀ ਭਾਈਚਾਰੇ ਨੂੰ ਉੱਥੇ ਜਾ ਕੇ ਜਿਹੜਾ ਸੱਦਾ ਦਿੱਤਾ ਗਿਆ ਪੰਜਾਬ 'ਚ ਨਿਵੇਸ਼ ਕਰਨ ਦਾ।
ਜੀ। ਬਹੁਤ ਵੱਡਾ ਘਮਸਾਨ ਇਹਨਾਂ ਨਾਮਜ਼ਦਗੀਆਂ ਵਾਲੇ ਦਿਨ ਤੋਂ ਲੈ ਕੇ ਹੁਣ ਤੱਕ ਵੇਖਣ ਨੂੰ ਮਿਲ ਰਿਹਾ ਹੈ।
ਇਹ ਸਾਰੇ ਗੱਲ ਦੇ ਚੱਲਦਿਆਂ ਜਿਹੜੀ ਸਥਿਤੀ ਬਣੀ ਵੀ ਆ, ਉਹ ਇਹ ਹੈ ਕਿ ਨਾਮਜ਼ਦਗੀਆਂ ਜ਼ਰੂਰ ਮੁਕੰਮਲ ਹੋ ਗਈਆਂ, ਪਰ ਅਜੇ ਵੀ ਗੈਰ ਯਕੀਨੀ ਦੀ ਹਾਲਤ ਬਣੀ ਹੋਈ ਹੈ ਕਿ ਕੀ ਇਹ ਚੋਣਾਂ ਸਮੇਂ ਸਿਰ ਹੋ ਪਾਉਣਗੀਆਂ।
ਆਪ ਵਿਧਾਇਕ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ ਪੱਗ ਦੇ ਮਾਮਲੇ 'ਚ। ਉਹ ਕਹਿੰਦੇ ਕਿ ਪੱਗ ਦੇ ਕਿੱਲਾਂ ਨਹੀਂ ਲੱਗੀਆਂ ਹੁੰਦੀਆਂ, ਇਹ ਲਹਿੰਦੀਆਂ ਰਹਿੰਦੀਆਂ ਨੇ।
ਇੱਦਾਂ ਪਗੜੀਆਂ ਦੀ ਬੇਅਦਬੀ ਦੀ ਗੱਲ ਕਰਨੀ ਜਾਂ ਪਗੜੀਆਂ ਦੇ ਬਾਰੇ 'ਚ ਗਲਤ ਟੀਕਾ ਟਿੱਪਣੀਆਂ ਕਰਨੀਆਂ, ਇਹ ਕਿਸੇ ਤਰੀਕੇ ਨਾਲ ਵੀ ਬਰਦਾਸ਼ਤ ਕਰਨ ਦੇ ਕਾਬਿਲ ਨਹੀਂ। ਜਿਹੜੇ ਵਿਧਾਇਕ ਨੇ ਕਹਿੰਦੇ ਟਿੱਪਣੀ ਕੀਤੀ ਹੈ ਪਗੜੀ ਦੇ ਸਤਿਕਾਰ ਦੇ ਖਿਲਾਫ, ਜਾਂ ਤਾਂ ਮਾਫੀ ਮੰਗੇ ਤੇ ਨਹੀਂ ਉਸ ਦੇ ਖਿਲਾਫ ਕਾਰਵਾਈ ਹੋਏਗੀ ਹੋਏਗੀ।
ਹੂੰ ਇੰਡੀਗੋ ਦੇ ਹਾਲਾਤ ਪਿਛਲੇ ਚਾਰ ਪੰਜ ਦਿਨਾਂ ਤੋਂ, ਪੰਜ ਦਿਨਾਂ ਤੋਂ ਜਿਸ ਤਰ੍ਹਾਂ ਦੇ ਬਣੇ ਹੋਏ ਨੇ, ਉਹ ਬਹੁਤ ਹੈਰਾਨ ਕਰਨ ਵਾਲੇ, ਪਰੇਸ਼ਾਨ ਕਰਨ ਵਾਲੇ ਨੇ ਤੇ ਪਰੇਸ਼ਾਨ ਸਵਾਰੀਆਂ ਵਾਕਿਆ ਹੀ ਬਹੁਤ ਜ਼ਿਆਦਾ ਹੋ ਰਹੀਆਂ ਨੇ। ਹੂੰ
ਕੋਈ ਕਹਿ ਰਿਹਾ ਜੀ ਮੇਰੀ ਵਾਈਫ ਦਾ ਕੈਂਸਰ ਦੀ ਡੇਟ ਲਈ ਵੀ ਸੀ ਡਾਕਟਰ ਕੋਲੋਂ, ਉਹਦੇ ਨਾਲ ਮੁਲਾਕਾਤ ਕਰਨੀ ਹੈ, ਕਿਸੇ ਦਾ ਇਮਤਿਹਾਨ ਹੈ, ਕਿਸੇ ਦਾ ਸਮਾਜਿਕ ਰੁਝੇਵਾਂ ਹੈ।
ਬਿਲਕੁਲ।
ਪਰ ਲੱਗਦਾ ਐਡੀ ਵੱਡੀ ਪੱਧਰ ਤੇ ਜਿਹੜਾ ਘਮਸਾਨ ਪਿਆ, ਉਸ ਦੇ ਤੌਰ ਤੇ ਕਿਤੇ ਕੇਂਦਰ ਸਰਕਾਰ ਤੇ ਵੀ ਉਂਗਲ ਉੱਠਦੀ ਉੱਠਦੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਅੱਜ ਭਾਰਤ ਤੇ ਰੂਸ ਦੇ ਦਰਮਿਆਨ ਜਿਸ ਤਰ੍ਹਾਂ ਦੀਆਂ ਡੀਲਸ ਹੋਈਆਂ ਨੇ, ਰਾਸ਼ਟਰਪਤੀ ਪੁਤਿਨ ਇੰਡੀਆ ਪਹੁੰਚੇ ਤਾਂ ਇੱਕ ਵੱਡੇ ਪੱਧਰ ਦੇ ਉੱਪਰ ਦੋਸਤੀ ਦੀ ਮਿਸਾਲ ਹੈ ਜਿਹੜੀ ਉਹ ਵੇਖਣ ਨੂੰ ਮਿਲੀ। ਇਸ ਤੋਂ ਇਲਾਵਾ ਮੁੱਖ ਮੰਤਰੀ bhagwantmann ਜਾਪਾਨ ਦੌਰੇ ਤੇ ਨੇ, ਅੱਜ ਚੌਥਾ ਦਿਨ ਆ ਉਹਨਾਂ ਦਾ। ਇਸ ਤੋਂ ਇਲਾਵਾ ਗੱਲ ਕਰਾਂਗੇ ਲੰਬੇ ਸਮੇਂ ਤੋਂ ਬੰਦ ਪਈਆਂ ਰੇਲ ਲਾਈਨਾਂ ਦੀ ਸ਼ੁਰੂਆਤ ਦੀ ਤੇ ਹੋਰ ਵੱਖ-ਵੱਖ ਵਿਸ਼ੇ ਜਿਸ ਤਰ੍ਹਾਂ ਕਿ ਨਾਮਜ਼ਦਗੀਆਂ ਨੇ, ਉਹਨਾਂ ਨੂੰ ਲੈ ਕੇ ਤਕਰਾਰ ਹੈ। ਗੱਲਬਾਤ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਅਹਿਮ ਮੁੱਦੇ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਭਾਰਤ ਰੂਸ ਦੇ ਦਰਮਿਆਨ ਜਿਸ ਤਰ੍ਹਾਂ ਦੇ ਸਬੰਧ ਨੇ ਜਿਹੜੇ ਉਹ ਨੇ, ਪੰਜ ਸਾਲਾ ਆਰਥਿਕ ਯੋਜਨਾ ਤੇ ਦੋਨੋਂ ਦੇਸ਼ ਰਜ਼ਾਮੰਦ ਹੋਏ ਨੇ। ਪ੍ਰਧਾਨ ਮੰਤਰੀ modi ਨੇ ਖੂਬ ਰੱਜ ਕੇ ਤਾਰੀਫ ਹੈ ਜਿਹੜੀ ਉਹ ਰਾਸ਼ਟਰਪਤੀ ਪੁਤਿਨ ਹੁਣਾਂ ਦੀ ਤੇ ਉਹਨਾਂ ਦੇ ਦੇਸ਼ ਦੀ ਕੀਤੀ ਹੈ। ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਭਾਰਤ ਤੇ ਰੂਸ ਦੇ ਜਿੱਥੋਂ ਤੱਕ ਰਿਸ਼ਤਿਆਂ ਦੀ ਗੱਲ ਹੈਗੀ ਹੈ, ਇਹ ਸਰਕਾਰਾਂ ਦੇ ਪੱਧਰ ਤੋਂ ਉੱਪਰ ਉੱਠ ਕੇ ਹੈ। ਜਿੱਦਾਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਬੇਸ਼ੱਕ ਪਿਛਲੇ ਸਮੇਂ congress ਦੀਆਂ ਸਰਕਾਰਾਂ ਰਹੀਆਂ ਹੋਣ ਜਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ modi ਭਾਜਪਾ ਦੀ ਸਰਕਾਰ ਹੈ, ਪਰ ਰੂਸ ਨਾਲ ਰਿਸ਼ਤੇ ਉਸੇ ਤਰੀਕੇ ਨਾਲ ਹੀ ਰਹੇ।
ਹੂੰ
ਜੇ ਆਪਾਂ ਥੋੜ੍ਹਾ ਜਿਹਾ ਪਿਛੋਕੜ 'ਚ ਹੀ ਜਾਈਏ ਤਾਂ ਜਦੋਂ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਇਹ ਰਿਸ਼ਤਾ ਐਸਾ ਜਿਹੜਾ ਲਗਾਤਾਰ ਨਿਭਦਾ ਆ ਰਿਹਾ।
ਜੀ ਹੂੰ
ਕਈ ਇਹੋ ਜਿਹੇ ਔਖੇ ਮੌਕੇ ਵੀ ਆਏ ਜਦੋਂ ਸਾਡੀ ਪਾਕਿਸਤਾਨ ਨਾਲ ਲੜਾਈ ਸੀ, ਉਸ ਵੇਲੇ ਵੀ ਰੂਸ ਨੇ ਸਾਡਾ ਸਾਥ ਦਿੱਤਾ। ਹਾਲਾਂਕਿ ਜਦੋਂ ਆਪਾਂ ਚੀਨ ਦੀ ਗੱਲ ਕਰਦੇ ਹਾਂ, ਉਸ ਜ਼ਮਾਨੇ 'ਚ ਚੀਨ ਤੇ ਰੂਸ ਇੱਕੋ ਬਲਾਕ ਸੀ, ਦੋਨੇ ਕਮਿਊਨਿਸਟ ਕੰਟਰੀ ਸੀ, ਜਿਹਦਾ ਨਾਮ ਸੋਵੀਅਤ ਯੂਨੀਅਨ ਸੀ, ਇੱਧਰੋਂ ਚਾਈਨਾ। ਹਾਲਾਂਕਿ ਦੋਨਾਂ ਨੂੰ ਇਕੱਠੇ ਰਹਿਣਾ ਚਾਹੀਦਾ ਸੀ, ਪਰ ਜਦੋਂ ਚੀਨ ਦੇ ਨਾਲ ਸਾਡੀ ਪ੍ਰੋਬਲਮ ਆਈ, ਬਾਰਡਰ ਦੇ ਉੱਤੇ ਲੜਾਈ ਲੱਗੀ, ਤਾਂ ਉਸ ਵੇਲੇ ਵੀ ਰੂਸ ਨੇ ਚਾਈਨਾ ਦਾ ਸਾਥ ਨਹੀਂ ਦਿੱਤਾ ਜਾਂ ਨਿਰਪੱਖ ਰਿਹਾ ਜਾਂ ਸਿੱਧੇ ਢੰਗ ਨਾਲ ਸਾਡੀ ਹਮਾਇਤ ਕੀਤੀ। ਇਸੇ ਤਰੀਕੇ ਨਾਲ ਯੂ ਐਨ ਓ ਦੇ ਮਾਮਲਿਆਂ 'ਚ ਲੈ ਲਓ, ਬਹੁਤ ਸਾਰੇ ਮਾਮਲੇ ਕੌਮਾਂਤਰੀ ਪੱਧਰ ਦੇ ਜਿੱਥੇ ਰੂਸ ਤੇ ਭਾਰਤ ਦੀ ਬੜੀ ਏਕਤਾ ਤੇ ਨੇੜਤਾ ਹੈ। ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ, ਰੂਸ ਦੇ ਰਾਸ਼ਟਰਪਤੀ ਪੁਤਿਨ ਦੋ ਦਿਨ ਲਈ ਭਾਰਤ ਦੇ ਦੌਰੇ ਤੇ ਆਏ ਹੈ, ਔਰ ਬੜਾ ਅਹਿਮ ਦੌਰਾ ਹੈ। ਜਿਹੜੀ ਇੱਕ ਦਿਨ ਪਹਿਲਾਂ ਰੂਸ ਦੇ ਰਾਸ਼ਟਰਪਤੀ ਤੇ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਦੋਵਾਂ ਦੀ ਮੁਲਾਕਾਤ ਹੋਈ ਹੈ, ਉਹਦੇ 'ਚ ਵਪਾਰਕ ਕਾਰੋਬਾਰ ਨੂੰ ਲੈ ਕੇ ਇਹ ਵੱਡੇ ਤੇ ਅਹਿਮ ਸਮਝੌਤੇ ਹੋਏ ਹੈ।
ਜੀ। ਹੂੰ
ਅਕਸਰ ਇਹ ਕਿਹਾ ਜਾਂਦਾ ਕਿ ਪਿਛਲੇ ਸਮੇਂ 'ਚ ਰੂਸ ਨਾਲ ਵਪਾਰਕ ਕਾਰੋਬਾਰ ਥੋੜ੍ਹਾ ਘੱਟ ਹੀ ਰਿਹਾ, ਚੌਂਹਠ ਅਰਬ ਡਾਲਰ ਦਾ ਮੰਨਿਆ ਜਾਂਦਾ ਸੀ, ਪਰ ਹੁਣ ਜਿਹੜਾ ਟਾਰਗੇਟ ਟੀਚਾ ਤੈਅ ਕੀਤਾ ਗਿਆ, ਇਹ ਤੈਅ ਕੀਤਾ ਗਿਆ ਘੱਟੋ ਘੱਟ ਸੌ ਅਰਬ ਡਾਲਰ ਤੱਕ ਰੂਸ ਤੇ ਭਾਰਤ ਦਾ ਕਾਰੋਬਾਰ ਜਿਹੜਾ ਆਪਸ ਵਿੱਚ ਆਦਾਨ ਪ੍ਰਦਾਨ ਹੋਏਗਾ, ਉੱਥੋਂ ਤੱਕ ਤੈਅ ਕੀਤਾ ਗਿਆ। ਇਹ ਤੋਂ ਇਲਾਵਾ ਸਿੱਖਿਆ ਖੇਤਰ ਦੀ ਗੱਲ ਕਰ ਲਈਏ, ਸਿਹਤ ਸੇਵਾਵਾਂ ਦੀ ਗੱਲ ਕਰ ਲਈਏ, ਐਗਰੀਕਲਚਰ ਖੇਤਰ ਦੀ ਗੱਲ ਕਰ ਲਈਏ, ਅਨਾਜ ਭੰਡਾਰਨ ਦੇ ਮੁੱਦਿਆਂ ਦੀ ਗੱਲ ਕਰ ਲਈਏ, ਬਹੁਤ ਸਾਰੇ ਮਾਮਲਿਆਂ ਤੇ ਲੈ ਕੇ ਇੱਥੇ ਪ੍ਰਧਾਨ ਮੰਤਰੀ ਤੇ ਰੂਸ ਦੇ ਜਿਹੜੇ ਰਾਸ਼ਟਰਪਤੀ ਦੋਨਾਂ ਦੀ ਸਹਿਮਤੀ ਬਣੀ ਹੈ। ਉੱਥੇ ਮੰਤਰੀ ਮੰਡਲ ਦੇ ਪੱਧਰ ਤੇ ਵੀ ਭਾਰਤ ਦੇ ਕਈ ਮੰਤਰੀ ਤੇ ਉੱਧਰੋਂ ਵੀ ਰਸ਼ੀਅਨ ਜਿਹੜੇ ਹੈਗੇ ਕੈਬਨਿਟ ਮਿਨਿਸਟਰ ਆਏ ਹੋਏ ਸੀ, ਉਹਨਾਂ ਨੇ ਵੀ ਆਪਸ ਵਿੱਚ ਸਮਝੌਤੇ ਆਦਾਨ ਪ੍ਰਦਾਨ ਕੀਤੇ। ਯਾਨੀ ਕਾਫੀ ਵੱਡੇ ਪੱਧਰ ਤੇ ਕਈ ਮਾਮਲਿਆਂ ਦੇ ਵਿੱਚ ਲੈਣ ਦੇਣ ਔਰ ਸਹਿਮਤੀ ਸਮਝੌਤੇ ਹੋਏ ਆ। ਪਰ ਇੱਕ ਗੱਲ ਅਹਿਮ ਹੈ, ਇਹ ਸਾਰੇ ਕਾਰਜ ਦੇ ਚੱਲਦਿਆਂ ਜਿਹੜਾ ਰਸ਼ੀਆ ਔਰ ਭਾਰਤ, ਉਹਨਾਂ ਦਾ ਆਪਸ ਵਿੱਚ ਜਿਹੜਾ ਪਹਿਲਾਂ ਕਿਆਸ ਅਰਾਈਆਂ ਸੀ ਕਿ ਰੱਖਿਆ ਦੇ ਖੇਤਰ ਦੇ ਵਿੱਚ ਫੌਜ ਦੇ ਮਾਮਲੇ 'ਚ ਕੋਈ ਵੱਡੇ ਸਮਝੌਤੇ ਹੋਣਗੇ, ਸੋ ਰੱਖਿਆ ਖੇਤਰ 'ਚ ਕੋਈ ਵੱਡਾ ਸਮਝੌਤਾ ਨਹੀਂ ਹੋਇਆ, ਪਰ ਵਪਾਰਕ ਕਾਰੋਬਾਰ 'ਚ ਵੱਡੇ ਸਮਝੌਤੇ ਹੋਏ ਔਰ ਭਾਰਤ ਨੇ ਵੀ ਬੜੀ ਖੁੱਲ੍ਹਦਿਲੀ ਵਿਖਾਈ ਹੈ।
ਜੀ
ਭਾਰਤ ਨੇ ਅਹਿਮ ਐਲਾਨ ਕੀਤਾ ਹੈ, ਪੂਰੇ ਤੀਹ ਦਿਨ ਦੇ ਲਈ ਕੋਈ ਵੀ ਰਸ਼ੀਅਨ ਨਾਗਰਿਕ ਜਿਹੜਾ ਹੈਗਾ ਭਾਰਤ ਆਉਣਾ ਚਾਹੁਣਗੇ ਤਾਂ ਉਹਨਾਂ ਤੇ ਵੀਜ਼ਾ ਫੀਸ ਜਿਹੜੀ ਹੈਗੀ ਹੈ ਲਾਗੂ ਨਹੀਂ ਹੋਏਗੀ।
ਜੀ
ਇੱਦਾਂ ਹੀ ਰਸ਼ੀਆ ਨੇ ਵੀ ਐਲਾਨ ਕੀਤਾ ਕਿ ਜਿੰਨਾ ਮਰਜ਼ੀ ਸਾਡੇ ਤੇ ਦਬਾਅ ਹੋਵੇ, ਅਸੀਂ ਭਾਰਤ ਨੂੰ ਜਿਹੜਾ ਤੇਲ ਦੇਣ ਦੀ ਸਾਡੀ ਜਿਹੜੀ ਸਮਰੱਥਾ ਹੈਗੀ ਹੈ ਉਹ ਕਿਸੇ ਤਰੀਕੇ ਨਾਲ ਵੀ ਨਹੀਂ ਘਟਾਵਾਂਗੇ।
ਹੂੰ
ਸੋ ਭਾਰਤ ਨੂੰ ਤੇਲ ਦੀ ਵੱਡੀ ਜ਼ਰੂਰਤ ਹੈ, ਖਾਸ ਤੌਰ ਤੇ ਅਮਰੀਕਾ ਦੇ ਚੱਲਦਿਆਂ ਅਮਰੀਕਾ ਜਿਸ ਕਦਰ ਦਬਾਅ ਬਣਾ ਰਿਹਾ ਹੈ ਉਹਦੇ ਮੁਕਾਬਲੇ ਦੇ ਵਿੱਚ ਰਸ਼ੀਆ ਵੱਲੋਂ ਸਪਸ਼ਟ ਦਲੇਰੀ ਨਾਲ ਸਟੈਂਡ ਲੈਣਾ, ਮੈਂ ਸਮਝਦਾ ਕਿ ਭਾਰਤ ਤੇ ਰਸ਼ੀਅਨ ਸੰਬੰਧਾਂ ਦਾ ਇੱਕ ਚੰਗਾ ਨਵਾਂ ਅਧਿਆਇ ਸ਼ੁਰੂ ਹੋਇਆ।
ਹੂੰ
ਇਹ ਦੋ ਦਿਨ ਦੀ ਜਿਹੜੀ modi ਔਰ ਪੁਤਿਨ ਦੀ ਮੁਲਾਕਾਤ ਰਹੀ ਹੈ।
ਜੀ ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ, ਪੰਜਾਬ ਦੇ ਮੁੱਖ ਮੰਤਰੀ bhagwantmann ਇੰਨੇ ਦਿਨੀ ਜਾਪਾਨ ਪਹੁੰਚੇ ਹੋਏ ਨੇ। ਅੱਜ ਚੌਥਾ ਦਿਨ ਹੈ। ਚੌਥੇ ਦਿਨ ਉਹ ਓਸਾਕਾ ਦੇ ਵਿੱਚ ਸੀ, ਜਿੱਥੇ ਉਹਨਾਂ ਨੇ ਇੱਕ ਵੱਡਾ ਬਿਜ਼ਨਸ ਰੋਡ ਸ਼ੋਅ ਕੀਤਾ ਹੈ। ਬਹੁਤ ਸਾਰੇ ਕਾਰੋਬਾਰੀ ਪਹੁੰਚੇ ਨੇ ਤੇ ਉਹਨਾਂ ਨੇ ਇੰਟਰਸਟ ਸ਼ੋਅ ਕੀਤਾ ਹੈ ਪੰਜਾਬ ਦੇ ਵਿੱਚ ਨਿਵੇਸ਼ ਕਰਨ ਦਾ। ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ, ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਦੇਖੋ ਰਸ਼ੀਅਨ ਪ੍ਰੈਜ਼ੀਡੈਂਟ ਪੁਤਿਨ ਤੇ ਭਾਰਤ ਦੇ ਪ੍ਰਧਾਨ ਮੰਤਰੀ modi ਦੀ, ਇਹ ਤਾਂ ਵੱਡੀ ਪੱਧਰ ਦਾ ਕੌਮਾਂਤਰੀ ਪੱਧਰ ਹੈ, ਪਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਵੀ ਕੌਮਾਂਤਰੀ ਪੱਧਰ ਤੇ ਸਮਝੌਤਾ ਕਰਨ ਗਏ ਹੋਏ ਜਾਪਾਨ ਦੇ ਨਾਲ।
ਹੂੰ
ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਜਾਪਾਨ ਨਾਲ ਪਿਛਲੇ ਦਿਨਾਂ 'ਚ ਉਹਨਾਂ ਨੇ ਉਹਨਾਂ ਨਾਲ ਸਮਝੌਤਾ, ਗੱਲਬਾਤ, ਡਾਇਲਾਗ ਕਰਕੇ ਕੀਤਾ। ਘੱਟੋ ਘੱਟ ਇੱਕ ਦਿਨ ਪਹਿਲਾਂ ਤੱਕ ਦੀ ਜਿਹੜੀ ਜਾਣਕਾਰੀ ਸੀ ਕਿ ਚਾਰ ਸੌ ਕਰੋੜ ਰੁਪਏ ਤੋਂ ਹੁਣ ਜਿਹੜਾ ਲੇਟੈਸਟ ਹੈ ਕਿ ਪੰਜ ਸੌ ਕਰੋੜ ਰੁਪਏ ਤੋਂ ਉੱਪਰ ਦਾ ਜਿਹੜੇ ਸਮਝੌਤੇ ਕਿ ਵੱਡੀਆਂ ਕੰਪਨੀਆਂ ਉਹਨਾਂ ਨਾਲ ਹੋਏ ਆ, ਔਰ ਇਹਦੇ 'ਚ ਲੱਗਦਾ ਕਿ ਪੰਜਾਬ ਨੂੰ ਇੰਡਸਟਰੀ ਖੇਤਰ 'ਚ ਇੱਕ ਵੱਡਾ ਹੁਲਾਰਾ ਮਿਲੇਗਾ।
ਜੀ
ਜੇ ਆਪਾਂ ਇੱਕ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਜਿਹੜੇ ਮੁੱਖ ਮੰਤਰੀ bhagwantmann ਆ, ਉਹਨਾਂ ਨੇ ਉੱਧਰ ਜਿਹੜੇ ਪੰਜਾਬੀ ਅਤੇ ਪੰਜਾਬੀ ਭਾਈਚਾਰਾ ਜਾਂ ਇੰਡੀਅਨ ਭਾਈਚਾਰਾ ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਸੱਦਾ ਦਿੱਤਾ ਇਸ ਗੱਲ ਦਾ ਕਿ ਮੈਂ ਮੁੱਖ ਮੰਤਰੀ ਦੇ ਤੌਰ ਤੇ ਨਹੀਂ ਤੁਹਾਡੇ ਕੋਲ ਆਇਆ, ਮੈਂ ਇੱਕ ਸੁਨੇਹਾ ਦੇਣ ਲਈ ਤੁਹਾਡੇ ਕੋਲ ਆਇਆ ਕਿ ਪੰਜਾਬ ਤੁਹਾਡਾ ਆਪਣਾ ਹੈ, ਆਓ ਪੰਜਾਬ ਨੂੰ ਖੁਸ਼ਹਾਲ ਬਣਾਈਏ, ਪੰਜਾਬ 'ਚ ਆ ਕੇ ਨਿਵੇਸ਼ ਕਰੀਏ। ਸੋ ਇਹ ਉਪਰਾਲਿਆਂ ਦਾ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਚੰਗਾ ਸਾਰਥਕ ਨਤੀਜਾ ਸਾਹਮਣੇ ਆਏਗਾ, ਜਿਸ ਕਦਰ ਜਿਹੜਾ ਜਾਪਾਨ ਦੀਆਂ ਕੰਪਨੀਆਂ ਨਾਲ ਔਰ ਪੰਜਾਬੀ ਭਾਈਚਾਰੇ ਨੂੰ ਉੱਥੇ ਜਾ ਕੇ ਜਿਹੜਾ ਸੱਦਾ ਦਿੱਤਾ ਗਿਆ ਪੰਜਾਬ 'ਚ ਨਿਵੇਸ਼ ਕਰਨ ਦਾ, ਕਾਫੀ ਦੇਰ ਬਾਅਦ ਕਿਸੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਏਡੀ ਵੱਡੀ ਪੱਧਰ ਦਾ ਉਪਰਾਲਾ ਕੀਤਾ ਗਿਆ।
ਜੀ
ਜੀ
ਬਿਲਕੁਲ ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਰੇਲ ਲਾਈਨਸ ਦਾ ਕਰਾਂਗੇ। ਆਪਾਂ ਜਾਣਦੇ ਹਾਂ ਕਿ ਕਾਦੀਆਂ ਬਿਆਸ ਰੇਲ ਲਾਈਨ ਲੰਬੇ ਸਮੇਂ ਤੋਂ ਬੰਦ ਹੈ। ਬੰਦ ਨਹੀਂ, ਬੇਸਿਕਲੀ ਉਹ ਸ਼ੁਰੂ ਹੀ ਨਹੀਂ ਹੋਈ ਸੀ। ਉੱਨੀ ਸੌ ਉਨੱਤੀ ਦੇ ਵਿੱਚ ਬ੍ਰਿਟਿਸ਼ ਸਰਕਾਰ ਨੇ ਮਨਜ਼ੂਰੀ ਦਿੱਤੀ ਸੀ, ਪਰ ਉਹ ਹਾਲੇ ਤੱਕ ਮੁਕੰਮਲ ਨਹੀਂ ਹੋਈ ਸੀ। ਸੋ ਹੁਣ ਇੱਕ ਵੱਡਾ ਇਨੀਸ਼ੀਏਟਿਵ ਲਿਆ ਗਿਆ ਕਿ ਇਹ ਰੇਲ ਲਾਈਨ ਤਾਂ ਮੁਕੰਮਲ ਹੋਏਗੀ ਹੋਏਗੀ, ਚੱਲੇਗੀ, ਪਰ ਪੰਜਾਬ ਦੇ ਵਿੱਚ ਜਿੰਨੀਆਂ ਵੀ ਰੇਲ ਲਾਈਨਾਂ ਬੰਦ ਪਈਆਂ ਨੇ, ਰੇਲ ਪ੍ਰੋਜੈਕਟ ਬੰਦ ਹੋਏ ਨੇ, ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਉਹ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਚੱਲਦੇ ਵੇਖੇ ਜਾਣਗੇ।
ਬਿਲਕੁਲ, ਇਹਦੇ ਬਾਰੇ ਕੋਈ ਸ਼ੱਕ ਨਹੀਂ। ਦੇਖੋ, ਕੇਂਦਰ 'ਚ ਕੈਬਨਿਟ ਮੰਤਰੀ ਆ, ਰੇਲਵੇ ਦਾ ਮਹਿਕਮਾ ਉਹਨਾਂ ਕੋਲੇ, ਰਵਨੀਤ ਬਿੱਟੂ ਉਹਨਾਂ ਕੋਲੇ। ਜਦੋਂ ਪਹਿਲਾਂ ਵੀ ਕਦੇ ਮੌਕਾ ਮਿਲਦਾ, ਹੁਣ ਖਾਸ ਤੌਰ ਤੇ ਜੇ ਆਪਾਂ ਜ਼ਿਕਰ ਕਰੀਏ, ਜਦੋਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਨਿਕਲ ਕੇ ਗਿਆ ਗੁਰੂ ਤੇਗ ਬਹਾਦਰ ਜੀ ਦਾ, ਉਸ ਵੇਲੇ ਵੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਚਾਹੇ ਪਟਨਾ ਸਾਹਿਬ ਤੋਂ, ਦਿੱਲੀ ਤੋਂ, ਵੱਖ ਵੱਖ ਥਾਵਾਂ ਤੋਂ ਜਿਹੜੇ ਸ਼ਰਧਾਲੂਆਂ ਨੇ ਅਨੰਦਪੁਰ ਸਾਹਿਬ ਆਉਣਾ ਹੋਵੇ, ਉਹਨਾਂ ਲਈ ਰੇਲ ਦੀ ਪੂਰੀ ਤਰ੍ਹਾਂ ਸੁਵਿਧਾ ਮੁਹੱਈਆ ਕਰਵਾਈ ਜਾਏਗੀ।
ਹੂੰ
ਹੁਣ ਵੀ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਕਹਿੰਦੇ ਪੰਜਾਬ ਦੇ ਵਿੱਚ ਜਿਹੜੇ ਵੀ ਪੁਰਾਣੇ ਪ੍ਰੋਜੈਕਟ ਪਏ ਆ, ਜਿਹੜੇ ਸ਼ੁਰੂ ਨਹੀਂ ਹੋਏ ਜਾਂ ਜਿਹੜੇ ਅਧੂਰੇ ਪਏ ਆ, ਉਹਨਾਂ ਸਾਰਿਆਂ ਨੂੰ ਮੁਕੰਮਲ ਕੀਤਾ ਜਾਏਗਾ, ਉਹਨਾਂ ਸਾਰਿਆਂ ਨੂੰ ਨਵੇਂ ਸਿਰੇ ਤੋਂ ਨਿਭਾਇਆ ਜਾਏਗਾ। ਸੋ ਪੰਜਾਬ ਲਈ ਇੱਕ ਵੱਡਾ ਮੌਕਾ ਹੈ ਔਰ ਖਾਸ ਤੌਰ ਤੇ ਰਵਨੀਤ ਬਿੱਟੂ ਦੇ ਲਈ ਵੀ ਇੱਕ ਵੱਡਾ ਮੌਕਾ ਹੈ, ਕਿਉਂਕਿ ਜਿੱਦਾਂ ਆਪਾਂ ਜ਼ਿਕਰ ਕਰਦੇ ਹਾਂ ਕਿ ਜਦੋਂ ਦਾ ਹਿੰਦੁਸਤਾਨ ਬਣਿਆ, ਪਹਿਲੀ ਵਾਰੀ ਹੈ ਕਿ ਪੰਜਾਬ ਦਾ ਕੋਈ ਆਗੂ ਕੇਂਦਰ ਦੇ ਵਿੱਚ ਰੇਲਵੇ ਮੰਤਰੀ ਬਣਿਆ। ਨਹੀਂ ਤਾਂ ਹੋਰ ਹੋਰ ਮਹਿਕਮੇ ਤਾਂ ਰਹਿੰਦੇ ਰਹੇ ਆ, ਕਦੇ ਰੇਲਵੇ ਮਹਿਕਮਾ ਪੰਜਾਬ ਦੇ ਹੱਥ ਨਹੀਂ ਆਇਆ। ਸੋ ਰਵਨੀਤ ਬਿੱਟੂ ਉਹਨਾਂ ਕੋਲੇ ਮਹਿਕਮਾ ਆਇਆ ਤੇ ਇਹੀ ਆਸਾਂ ਕੀਤੀਆਂ ਜਾਂਦੀਆਂ ਪੰਜਾਬੀਆਂ ਵੱਲੋਂ ਵੀ ਕਿ ਜਿਹੜੇ ਸਾਡੇ ਪ੍ਰੋਜੈਕਟ ਪੈਂਡਿੰਗ ਪਏ ਆ ਜਾਂ ਨਵੇਂ ਪ੍ਰੋਜੈਕਟ ਜਿਹੜੇ ਲਿਆਂਦੇ ਜਾ ਸਕਦੇ ਆ ਪੰਜਾਬ ਰੇਲਵੇ ਦੇ ਤੌਰ ਤੇ, ਕਿਉਂਕਿ ਸੜਕੀ ਆਵਾਜਾਈ ਦੇ ਨਾਲ ਜੇ ਰੇਲਵੇ 'ਚ ਵੀ ਵਿਕਾਸ ਹੋਏਗਾ, ਰੇਲਵੇ ਦੀਆਂ ਸਹੂਲਤਾਂ ਮਿਲਣਗੀਆਂ, ਤਾਂ ਇਕੱਲਾ ਯਾਤਰੀਆਂ ਦੀ ਸਹੂਲਤਾਂ ਦੀ ਗੱਲ ਨਹੀਂ ਆਪਾਂ ਕਰਦੇ, ਬਿਜ਼ਨਸ ਦੇ ਲਿਹਾਜ਼ ਨਾਲ ਵੀ ਪੰਜਾਬ ਤਰੱਕੀ ਕਰੇਗਾ ਜੀ।
ਜੀ ਬਿਲਕੁਲ ਜੀ। ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਦੇ ਹਾਂ ਨਾਮਜ਼ਦਗੀਆਂ ਜਿਹੜੀਆਂ ਹੋਈਆਂ ਨੇ ਉਹਨਾਂ ਨੂੰ ਲੈ ਕੇ। ਆਪਾਂ ਜਾਣਦੇ ਹਾਂ ਕਿ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਤਾਂ ਅਜਿਹੇ ਦੇ ਵਿੱਚ ਬਹੁਤ ਵੱਡਾ ਘਮਸਾਨ ਇਹਨਾਂ ਨਾਮਜ਼ਦਗੀਆਂ ਵਾਲੇ ਦਿਨ ਤੋਂ ਲੈ ਕੇ ਹੁਣ ਤੱਕ ਵੇਖਣ ਨੂੰ ਮਿਲ ਰਿਹਾ ਹੈ। ਸੋ ਕਈ ਥਾਵਾਂ ਦੇ ਉੱਪਰ ਨਾਮਜ਼ਦਗੀਆਂ ਰੱਦ ਹੋਈਆਂ ਨੇ, ਜਿਸ ਤੇ ਬੜਾ ਇਤਰਾਜ਼ ਵੀ ਪ੍ਰਗਟ ਕੀਤਾ ਜਾ ਰਿਹਾ। ਉਧਰ ਅਜਨਾਲਾ ਦੇ ਵਿੱਚ congress ਨੇ ਚੋਣਾਂ ਦਾ ਬਾਈਕਾਟ ਕਰ ਦਿੱਤਾ ਹੈ। akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਬਹੁਤ ਗਰਮ ਨਜ਼ਰ ਆ ਰਹੇ ਨੇ। ਉਹ ਵੀ ਐਸਐਸਪੀ ਨੂੰ ਕਹਿੰਦੇ ਕਿ ਤੁਸੀਂ ਚੇਤਾਵਨੀ ਦਿੱਤੀ ਹੈ, ਕਹਿੰਦੇ ਕਿ ਤਿਆਰ ਹੋ ਜਾਓ। ਕਿਵੇਂ ਦੇਖਦੇ ਹੋ ਇਹਨਾਂ ਸਾਰੀਆਂ ਚੀਜ਼ਾਂ ਨੂੰ? congress ਤੇ akalidal ਪੂਰੀ ਤਰ੍ਹਾਂ ਨਾਲ ਮੈਦਾਨ 'ਚ ਡਟਿਆ ਹੋਇਆ ਹੈ, ਵਿਰੋਧ ਹੋ ਰਿਹਾ ਹੈ ਮੌਜੂਦਾ ਸੱਤਾ ਦੇ ਵਿੱਚ ਜਿਹੜੀ ਪਾਰਟੀ ਹੈ aamadmiparty ਦਾ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਨਾਮਜ਼ਦਗੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜਿਹੜੀਆਂ ਚੋਣਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਨਾਮਜ਼ਦਗੀਆਂ ਮੁਕੰਮਲ ਹੋ ਗਈਆਂ, ਉਹ ਕਾਗਜ਼ਾਂ ਦੀ ਪੜਤਾਲ ਵੀ ਹੋ ਗਈ ਅਮਨ ਸ਼ਾਂਤੀ ਨਾਲ, ਜੋ ਵੀ ਕਾਗਜ਼ ਭਰੇ ਸੀ ਉਹਨਾਂ 'ਚ ਕਿਹਦੇ ਰਿਜੈਕਟ ਹੋਏ, ਕਿਹਦੇ ਨਹੀਂ ਹੋਏ, ਪਰ ਉਹ ਪ੍ਰਕਿਰਿਆ ਮੁਕੰਮਲ ਹੋ ਗਈ। ਦੂਜੇ ਪਾਸੇ ਲਗਾਤਾਰ ਵਿਰੋਧੀ ਧਿਰਾਂ ਜਿਹੜੀਆਂ aamadmiparty ਨਿਸ਼ਾਨੇ ਤੇ ਲੈ ਰਹੀਆਂ ਕਿ ਵੱਡੀ ਪੱਧਰ ਤੇ ਗੜਬੜ ਹੋਈ ਹੈ, ਵਿਰੋਧੀਆਂ ਦੇ ਕਾਗਜ਼ ਨਹੀਂ ਦਾਖਲ ਕਰਨ ਦਿੱਤੇ ਗਏ। ਇਹ ਸਾਰੇ ਕਾਗਜ਼ ਦੇ ਚੱਲਦਿਆਂ ਜਿਹੜੀ ਸਥਿਤੀ ਬਣੀ ਵੀ ਆ ਉਹ ਇਹ ਹੈ ਕਿ ਨਾਮਜ਼ਦਗੀਆਂ ਜ਼ਰੂਰ ਮੁਕੰਮਲ ਹੋ ਗਈਆਂ, ਪਰ ਅਜੇ ਵੀ ਗੈਰ ਯਕੀਨੀ ਦੀ ਹਾਲਤ ਬਣੀ ਹੋਈ ਹੈ ਕਿ ਕੀ ਇਹ ਚੋਣਾਂ ਸਮੇਂ ਸਿਰ ਹੋ ਪਾਉਣਗੀਆਂ, ਕਿਤੇ ਉਸ ਤੋਂ ਬਾਅਦ ਵਾਧਾ ਤਾਂ ਨਹੀਂ ਹੋਏਗਾ। ਮਿਸਾਲ ਵਜੋਂ congress ਸਰਕਾਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਹੋਈ ਹੈ ਹੁਣ ਉਹਦੀ ਸੁਣਵਾਈ ਸੋਮਵਾਰ ਨੂੰ ਹੈ। ਸੋਮਵਾਰ ਨੂੰ ਸੁਣਵਾਈ ਹੋਏਗੀ ਤਾਂ ਦੇਖਿਆ ਜਾਏਗਾ ਕਿ ਅਦਾਲਤ ਕੀ ਫੈਸਲਾ ਕਰਦੀ ਹੈ। ਪਰ ਜੇ ਅਦਾਲਤ ਵੱਲੋਂ ਗੰਭੀਰਤਾ ਦੇ ਨਾਲ ਜਿਹੜੇ ਦੋਸ਼ ਲਾਏ ਗਏ ਹੈ, ਜੇ ਉਹਨਾਂ ਦਾ ਸੰਗਿਆਨ ਲਿਆ ਗਿਆ, ਨੋਟਿਸ ਲਿਆ ਗਿਆ, ਕਿ ਉਹ ਜਿਹੀ ਸਥਿਤੀ ਵੀ ਬਣ ਸਕਦੀ ਹੈ ਕਿ ਡੇਟ ਐਕਸਟੈਂਡ ਵੀ ਹੋ ਸਕਦੀ ਹੈ, ਦੇਖਿਆ ਜਾਏਗਾ। ਪਰ ਇਹਦੇ ਨਾਲ ਗੈਰ ਯਕੀਨੀ ਦੀ ਹਾਲਤ। ਦੂਜੇ ਪਾਸੇ ਜਿੱਦਾਂ ਆਪਾਂ akalidal ਦਾ ਜ਼ਿਕਰ ਕਰ ਰਹੇ ਹਾਂ, ਥੋੜ੍ਹੀ ਦੇਰ ਹੀ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ, akalidal ਦੇ ਸੀਨੀਅਰ ਆਗੂ ਆ, ਉਹ ਕਹਿੰਦੇ ਜਿੱਡੀਆਂ ਧਾਂਦਲੀਆਂ ਹੋਈਆਂ, ਅਸੀਂ ਤਾਂ ਜੀ ਕਹਿੰਦੇ ਜਿਹੜਾ ਕੇਂਦਰੀ ਚੋਣ ਕਮਿਸ਼ਨ ਹੈ ਉਹਦੇ ਕੋਲੇ ਜਾ ਕੇ ਸ਼ਿਕਾਇਤ ਕਰਾਂਗੇ ਕਿ ਬੜੀ ਪੱਧਰ ਤੇ ਧਾਂਦਲੀਆਂ ਹੋ ਰਹੀਆਂ।
ਜੀ
congress ਦਾ ਜਿੱਦਾਂ ਤੁਸੀਂ ਕਿਹਾ ਕਿ ਅਜਨਾਲਾ 'ਚ ਉਹਨਾਂ ਨੇ ਆਪਣਾ ਨਾਮਜ਼ਦਗੀਆਂ ਕਹਿੰਦੇ ਵੀ ਅਸੀਂ ਇਲੈਕਸ਼ਨ ਨਹੀਂ ਲੜਾਂਗੇ, ਇਸ ਕਰਕੇ ਕਾਗਜ਼ੀ ਰੱਦ ਕਰ ਦਿੱਤੇ, ਉਹਨਾਂ ਨੇ ਇਲੈਕਸ਼ਨ ਕੀ ਲੜਨੀ ਹੈ।
ਹੂੰ
ਸੰਗਰੂਰ ਜਿਹੜਾ ਮੁੱਖ ਮੰਤਰੀ ਦਾ ਆਪਣਾ ਜ਼ਿਲ੍ਹਾ, ਉੱਥੇ ਤਗੜਾ ਘਮਸਾਨ ਪਿਆ ਵਾ। ਹੋਰ ਕਈ ਜ਼ਿਲ੍ਹੇ ਹੈ, ਕਾਫੀ ਮਾਮਲੇ ਜਿਹੜਾ ਇਸ ਵੇਲੇ ਜਿਹੜਾ ਗਰਮਾਏ ਹੋਏ। ਪਰ ਦੂਜੇ ਪਾਸੇ ਜੇ ਆਪਾਂ ਆਪ ਦੀ ਗੱਲ ਕਰੀਏ ਤਾਂ ਆਪ ਵਾਲੇ ਲਗਾਤਾਰ ਹੁਣੇ ਹੀ ਕੁਝ ਦੇਰ ਪਹਿਲਾਂ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਕਹਿ ਕੇ ਹਟੇ ਆ।
ਹੂੰ
ਇਹ ਤੋਂ ਪਹਿਲਾਂ ਆਪ ਦੇ ਜਨਰਲ ਸਕੱਤਰ ਬਲਜੀਤ ਪੰਨੂ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਵਿਰੋਧੀ ਧਿਰਾਂ ਚਾਹੇ congress ਹੈ, ਚਾਹੇ akalidal ਹੈ, ਚਾਹੇ ਭਾਜਪਾ ਹੈ, ਉਹਨਾਂ ਨੂੰ ਕੁਝ ਪੱਲੇ ਪੈਂਦਾ ਨਜ਼ਰ ਨਹੀਂ ਆ ਰਿਹਾ, ਬੇਥਵੇ ਬੇਮਤਲਬ ਦੇ ਕਹਿੰਦੇ ਦੋਸ਼ ਲਾ ਰਹੇ ਆ। ਜੇ ਕੋਈ ਕਸੂਰਵਾਰ ਹੋਏਗਾ ਅਧਿਕਾਰੀ ਉਲੰਘਣਾ ਕਰੇਗਾ ਨਿਯਮਾਂ ਦੀ, ਉਹਦੇ ਖਿਲਾਫ ਕਾਰਵਾਈ ਹੋਏਗੀ। ਬਾਕੀ ਕਹਿੰਦੇ ਸਾਰਿਆਂ ਨੂੰ ਮੌਕਾ ਮਿਲੇਗਾ, ਇਲੈਕਸ਼ਨ ਪੁਰਅਮਨ ਢੰਗ ਨਾਲ ਹੋਣਗੀਆਂ। ਇਹ ਬੇਬੁਨਿਆਦ ਦੋਸ਼ ਹੈ ਜੋ ਵਿਰੋਧੀ ਧਿਰਾਂ ਲਗਾ ਰਹੀਆਂ ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਥੋੜਾ ਜਿਹਾ ਵਿਸਥਾਰ ਨਾਲ ਜ਼ਿਕਰ ਕਰਾਂਗੇ ਕਿਉਂਕਿ ਜਿਹੜਾ ਵਿਸ਼ਾ ਉਹ ਥੋੜਾ ਜਿਹਾ ਗੰਭੀਰ ਹੈ। ਆਪ ਵਿਧਾਇਕ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ ਪੱਗ ਦੇ ਮਾਮਲੇ 'ਚ। ਉਹ ਕਹਿੰਦੇ ਕਿ ਪੱਗ ਦੇ ਕਿੱਲਾਂ ਨਹੀਂ ਲੱਗੀਆਂ ਹੁੰਦੀਆਂ, ਇਹ ਲਹਿੰਦੀਆਂ ਰਹਿੰਦੀਆਂ ਨੇ। ਸੋ ਬੜਾ ਇਤਰਾਜ਼ਯੋਗ ਉਹਨਾਂ ਨੇ ਬਿਆਨ ਦਿੱਤਾ, ਜਿਸ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਨੇ ਜਿਹੜੇ ਉਹ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਨੇ, ਜਥੇਦਾਰ ਸਾਹਿਬ ਨੂੰ ਇਸ ਸੰਬੰਧੀ ਕੰਪਲੇਂਟ ਕੀਤੀ ਹੈ। ਸੋ ਜਥੇਦਾਰ ਸਾਹਿਬ ਵੀ ਇਹ ਕਹਿੰਦੇ ਨੇ, ਕਹਿੰਦੇ ਮਾਫੀ ਤਾਂ ਮੰਗਣੀ ਪੈਣੀ ਹੈ। ਸੋ ਇਸ ਬਿਆਨ ਤੇ ਬੜਾ ਵੱਡਾ ਜਿਹੜਾ ਇਸ਼ੂ ਹੈ ਉਹ ਬਣਿਆ ਹੋਇਆ ਹੈ।
ਦੇਖੋ, ਕਈ ਵਾਰ ਕੀ ਹੁੰਦਾ, ਜਿਹੜੇ ਪੋਲੀਟੀਕਲ ਆਗੂ ਹੁੰਦੇ ਆ ਉਹ ਆਪਣੇ ਹਿੱਤ ਦੇ ਵਿੱਚ ਇਹੋ ਜਿਹੀਆਂ ਟਿੱਪਣੀਆਂ ਕਰ ਜਾਂਦੇ ਆ ਜਿਹੜੀਆਂ ਕਿਸੇ ਭਾਈਚਾਰੇ ਲਈ ਠੇਸ ਪਹੁੰਚਾਉਂਦੀਆਂ, ਠੇਸ ਦੀ ਵਜ੍ਹਾ ਬਣਦੀਆਂ।
ਹੂੰ
ਇਸੇ ਤਰੀਕੇ ਨਾਲ ਜਿਸ ਵਿਧਾਇਕ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਮਾਝੇ ਦੇ ਗੁਰਦਾਸਪੁਰ ਦੇ ਹਲਕੇ ਦੇ ਆ, ਖਾਸ ਕਰਕੇ ਸੁਖਜਿੰਦਰ ਰੰਧਾਵਾ, ਜਿਹੜੇ ਦੇਖੋ congress ਦੇ ਕੱਦਾਵਰ ਆਗੂ ਰਹੇ ਆ, ਪੰਜਾਬ 'ਚ ਕੈਬਨਿਟ ਮੰਤਰੀ ਰਹੇ ਆ, ਪਾਰਲੀਮੈਂਟ ਮੈਂਬਰ, ਸਾਰਾ ਕੁਝ। ਉਹਨਾਂ ਵੱਲੋਂ ਜਿਹੜਾ ਇਹ ਕਿਹਾ ਜਾਣਾ, ਦੋਸ਼ਾਂ ਦੇ ਵਿੱਚ ਕੋਈ ਨਾ ਕੋਈ ਤੱਥ ਜਾਂ ਸੱਚਾਈ ਉਹ ਕਹਿੰਦੇ ਹੈ ਤਾਂ ਮੈਂ ਤਾਂ ਹੀ ਇਹ ਗੱਲ ਕਰ ਰਿਹਾ। ਔਰ ਖਾਸ ਤੌਰ ਤੇ ਸੁਖਜਿੰਦਰ ਰੰਧਾਵਾ ਦਾ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਗੜਗੱਜ ਸਾਹਿਬ ਨੂੰ ਮਿਲ ਕੇ ਆਉਣਾ ਆਪਣੇ ਆਪ 'ਚ ਇਹ ਬੜੀ ਅਹਿਮ ਖਾਸ ਗੱਲ ਮਾਇਨਾ ਰੱਖਦੀ ਹੈ, ਕਿਉਂਕਿ ਜਦੋਂ ਗੜਗੱਜ ਸਾਹਿਬ ਕੋਲੇ ਗੱਲ ਕੀਤੀ ਗਈ ਤਾਂ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਜਿਹੜਾ ਇੱਦਾਂ ਪਗੜੀਆਂ ਦੀ ਬੇਅਦਬੀ ਦੀ ਗੱਲ ਕਰਨੀ ਜਾਂ ਪਗੜੀਆਂ ਦੇ ਬਾਰੇ 'ਚ ਗਲਤ ਟੀਕਾ ਟਿੱਪਣੀਆਂ ਕਰਨੀਆਂ ਇਹ ਕਿਸੇ ਤਰੀਕੇ ਨਾਲ ਵੀ ਬਰਦਾਸ਼ਤ ਕਰਨ ਦੇ ਕਾਬਿਲ ਨਹੀਂ। ਜਿਹੜੇ ਵਿਧਾਇਕ ਨੇ ਕਹਿੰਦੇ ਟਿੱਪਣੀ ਕੀਤੀ ਹੈ ਪਗੜੀ ਦੇ ਸਤਿਕਾਰ ਦੇ ਖਿਲਾਫ, ਜਾਂ ਤਾਂ ਮਾਫੀ ਮੰਗੇ ਤੇ ਨਹੀਂ ਉਸ ਦੇ ਖਿਲਾਫ ਕਾਰਵਾਈ ਹੋਏਗੀ ਹੋਏਗੀ।
ਹੂੰ ਬਿਲਕੁਲ।
ਇਹ ਸਮਝ ਨਹੀਂ ਲੱਗਦੀ ਕਿ ਪੋਲੀਟੀਕਲ ਜਦੋਂ ਲੜਾਈਆਂ ਲੜੀਆਂ ਜਾਂਦੀਆਂ ਉਹਦੇ ਧਾਰਮਿਕ ਮਾਮਲੇ ਕਿੱਥੋਂ ਘਸੀਟ ਲਏ ਜਾਂਦੇ ਆ। ਮੈਂ ਬੀਇੰਗ ਅ ਜਰਨਲਿਸਟ ਗੱਲ ਕਰਾਂ ਕਿ ਪਗੜੀਆਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ, ਪਰ ਜਿਹੜੇ ਲੋਕ ਦਾਅਵੇ ਕਰਦੇ ਆ ਉਹ ਖੁਦ ਵੀ ਗੁਰੇਜ਼ ਨਹੀਂ ਕਰਦੇ ਇਹਨਾਂ ਗੱਲਾਂ ਤੋਂ।
ਜੀ। ਹੂੰ
ਆ ਪਿਛਲੇ ਦਿਨਾਂ ਚੋਂ ਜਦੋਂ ਆਪਾਂ ਇਲੈਕਸ਼ਨ ਦੀ ਗੱਲ ਕਰਦੇ ਹਾਂ, ਕਿਸ ਕਦਰ ਪਗੜੀਆਂ ਲੱਥੀਆਂ ਲੜਾਈ ਝਗੜੇ 'ਚ, ਉਹ ਕੋਈ ਚੰਗੀ ਗੱਲ ਸੀ?
ਬਿਲਕੁਲ ਜੀ। ਹੂੰ
ਮੈਂ ਇੱਕ ਵਿਧਾਨ ਸਭਾ ਦਾ ਜ਼ਿਕਰ ਕਰਨਾ ਚਾਹਾਂਗਾ, ਉਦੋਂ akalidal ਦੇ ਆਗੂਆਂ ਨੇ ਬਕਾਇਦਾ ਪੰਜਾਬ ਵਿਧਾਨ ਸਭਾ ਦੇ ਅੰਦਰ ਸਟੇਜ ਤੇ ਚੜ੍ਹ ਕੇ ਸਪੀਕਰ ਦੀ ਕੁਰਸੀ ਉਲਟਾਤੀ ਸੀ ਔਰ ਉਹਦੀ ਪਗੜੀ ਵੀ ਉਤਰ ਗਈ ਸੀ। ਸੋ ਸੰਜਮ ਨਾਲ ਸਾਰੀਆਂ ਧਿਰਾਂ ਨੂੰ ਵਰਤਣ ਦੀ ਲੋੜ ਹੈ। ਪਗੜੀ ਦਾ ਸਤਿਕਾਰ ਕਰਨਾ ਇੱਕ ਜਗ੍ਹਾ ਆਪਣੀ ਤੇ ਗੱਲ ਠੀਕ ਹੈ, ਪਰ ਇਹ ਵੀ ਨਹੀਂ ਕਿ ਇਸ ਮਾਮਲੇ ਨੂੰ ਲੈ ਕੇ ਤੁਸੀਂ ਪੋਲੀਟੀਕਲ ਤੌਰ ਤੇ ਇਸ ਕੰਮ ਲਈ ਆਪਣੇ ਆਪ ਨੂੰ ਇਸਤੇਮਾਲ ਕਰੋ, ਜ਼ਿਆਦਾ ਫਾਇਦਾ ਉਠਾਓ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਦੇ ਆ। ਆਪਾਂ ਜਾਣਦੇ ਹਾਂ ਕਿ ਬੀਬੀਐਮਬੀ ਦਾ ਮੁੱਦਾ ਹਾਲੇ ਵੀ ਸੁਰਖੀਆਂ ਦਾ ਹਿੱਸਾ ਹੈ, ਸਮੇਂ-ਸਮੇਂ ਤੇ ਇਸ ਤੇ ਚਰਚਾ ਹੁੰਦੀ ਰਹਿੰਦੀ ਹੈ। ਸੋ ਹਰਜੋਤ ਬੈਂਸ ਉਹਨਾਂ ਵੱਲੋਂ ਇੱਕ ਵਾਰੀ ਫਿਰ ਤੋਂ ਆਪਣਾ ਸਟੈਂਡ ਹੈ ਜਿਹੜਾ ਉਹ ਸਪਸ਼ਟ ਕੀਤਾ ਗਿਆ ਇਸ ਤੇ ਕਿ aamadmiparty ਕੀ ਸਟੈਂਡ ਰੱਖਦੀ ਹੈ। ਸੋ ਉਧਰ ਦੂਜੇ ਪਾਸੇ ਨਾਲ ਨਾਲ ਗੱਲ ਇਹ ਵੀ ਕਰ ਰਹੇ ਹਾਂ ਕਿ ਰਾਵੀ ਤੇ ਸਤਲੁਜ ਦੀ ਜਿਹੜੀ ਡੀਸਿਲਟਿੰਗ ਹੈ ਉਹਦਾ ਕੰਮ ਵੀ ਸ਼ੁਰੂ ਹੋਣ ਦੇ ਚਰਚਾ ਚਰਚਾਵਾਂ ਨੇ, ਕਿਉਂਕਿ ਪੰਜਾਬ 'ਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਜ਼ਰੂਰੀ ਹੈ ਇਹ। ਕਿਵੇਂ ਦੇਖਦੇ ਇਹਨਾਂ ਨੂੰ?
ਦੇਖੋ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਕਿਸੇ ਨਾ ਕਿਸੇ ਵਜ੍ਹਾ ਕਾਰਨ ਸਿੱਧੇ ਤੌਰ ਤੇ ਸਰਕਾਰ ਨਾਲ ਟਕਰਾਅ ਦੀ ਸਥਿਤੀ 'ਚ ਬਣਿਆ ਰਹਿੰਦਾ। ਹੁਣ ਆਪਾਂ ਕੈਬਨਿਟ ਮੰਤਰੀ ਬੈਂਸ ਸਾਹਿਬ ਦਾ ਜ਼ਿਕਰ ਕਰ ਰਹੇ ਹਾਂ, ਉਹਨਾਂ ਸਪਸ਼ਟ ਤੌਰ ਤੇ ਕਿਹਾ ਕਿ ਨੰਗਲ ਦੇ ਵਿੱਚ ਚਾਹੇ ਉੱਥੇ ਦੁਕਾਨਾਂ ਬਣੀਆਂ ਵੀ ਹੈ, ਚਾਹੇ ਮਕਾਨ ਬਣੇ ਹੋਏ ਹੈ, ਹੁਣ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜਿਹੜੀ ਪ੍ਰਬੰਧਕੀ ਕਮੇਟੀ ਹੈ ਉਹ ਦਾਅਵਾ ਕਰ ਰਹੀ ਹੈ ਕਿ ਜੀ ਇਹਦੇ ਤੇ ਸਾਡਾ ਅਧਿਕਾਰ ਹੈ, ਨੋਟਿਸ ਦਿੱਤੇ ਜਾ ਰਿਹਾ।
ਹੂੰ
ਉਹਨੇ ਭਰੋਸਾ ਦਿੱਤਾ ਨੰਗਲ ਵਾਲਿਆਂ ਨੂੰ ਮੰਤਰੀ ਨੇ ਕਿ ਜੋ ਮਰਜ਼ੀ ਹੋ ਜਾਏ, ਨਾ ਤਾਂ ਕਿਸੇ ਦੀ ਸਿਰ ਦੀ ਛੱਤ ਜਾਣ ਦਿੱਤੀ ਜਾਏਗੀ ਤੇ ਨਾ ਹੀ ਕਿਸੇ ਦਾ ਕਾਰੋਬਾਰ ਜਾਣ ਦਿੱਤਾ ਜਾਏਗਾ। ਬਲਕਿ ਉਹਨਾਂ ਨੇ ਇਹ ਗੱਲ ਕਹੀ ਹੈ ਸਗੋਂ, ਕਹਿੰਦੇ ਜਿਹੜਾ ਬੋਰਡ ਹੈਗਾ ਉਹ ਖਾਮਖਾਹ ਤੌਰ ਤੇ ਜਿਹੜਾ ਨੰਗਲ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦਾ, ਪਰ ਪੰਜਾਬ ਸਰਕਾਰ ਬੋਰਡ ਨੂੰ ਨੰਗਲ ਦੀ ਜ਼ਮੀਨ ਤੇ ਕਬਜ਼ਾ ਨਹੀਂ ਕਰਨ ਦੇਗੀ। ਕਹਿੰਦੇ ਸਾਨੂੰ ਬੇਸ਼ੱਕ ਇਹ ਮਾਮਲਾ ਕੈਬਨਿਟ 'ਚ ਲੈ ਕੇ ਜਾਣਾ ਪਵੇ, ਕਹਿੰਦੇ ਇੱਕ ਅੱਧ ਅੰਦਰ ਜਦੋਂ ਮੁੱਖ ਮੰਤਰੀ ਵਾਪਸ ਆ ਜਾਣਗੇ ਦੌਰੇ ਤੋਂ ਉਹਨਾਂ ਨਾਲ ਵੀ ਇਹ ਗੱਲ ਕਰਾਂਗੇ। ਸੋ ਇੱਕ ਸਪਸ਼ਟ ਸਥਿਤੀ ਇਸ ਵੇਲੇ ਬਣੀ ਵੀ ਹੈ। ਪਿਛਲੇ ਸਮੇਂ 'ਚ ਵੀ ਆਪਾਂ ਜਾਣਦੇ ਹਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਸਰਕਾਰ 'ਚ ਲਗਾਤਾਰ ਟਕਰਾਅ ਰਿਹਾ, ਤੇ ਹੁਣ ਉਹੀ ਬੋਰਡ ਜੇ ਨੰਗਲ ਦੀਆਂ ਜ਼ਮੀਨਾਂ ਮੰਗੇ, ਨੰਗਲ ਦੀਆਂ ਦੁਕਾਨਾਂ ਖਾਲੀ ਕਰਾਵੇ ਜਾਂ ਮਕਾਨ ਖਾਲੀ ਕਰਾਵੇ ਤਾਂ ਗੱਲ ਬਣਦੀ ਨਹੀਂ। ਸਰਕਾਰ ਇਸ ਮਾਮਲੇ ਤੇ ਬੜੀ ਸਪਸ਼ਟ ਹੈ, ਇਹੋ ਜਿਹੀ ਕਹਿੰਦੇ ਕੋਈ ਕਾਰਵਾਈ ਵੀ ਬੋਰਡ ਨੂੰ ਨਹੀਂ ਕਰਨ ਦੇਣਗੇ। ਰਹੀ ਗੱਲ ਦਰਿਆਵਾਂ ਦੀ ਜਿਹੜੀ ਗਾਦ ਕੱਢਣ ਦੀ, ਡੀਸਿਲਟਿੰਗ ਦੀ, ਉਹਦੇ 'ਚ ਇਹ ਹੈ ਕਿ ਰਾਵੀ ਦੀ ਆਪਾਂ ਗੱਲ ਕਰਦੇ ਹਾਂ, ਸਤਲੁਜ ਦੀ ਗੱਲ ਕਰਦੇ ਹਾਂ, ਇਹ ਪ੍ਰਕਿਰਿਆ ਉਹਨਾਂ ਵੱਲੋਂ ਪਹਿਲਾਂ ਹੀ ਸ਼ੁਰੂ ਕੀਤੀ ਜਾ ਚੁੱਕੀ ਹੈ। ਖਾਸ ਤੌਰ ਤੇ ਡੈਮ ਦੇ ਮੈਂ ਭਾਖੜਾ ਬਿਆਸ ਜਿਹੜਾ ਡੈਮ ਹੈ, ਭਾਖੜਾ ਡੈਮ, ਜੋ ਉਹਦਾ ਜ਼ਿਕਰ ਕਰੀਏ, ਇੱਕ ਦਿਨ ਪਹਿਲਾਂ ਵੀ ਰਾਜ ਸਭਾ 'ਚ ਇਸ ਮਾਮਲੇ ਨੂੰ ਲੈ ਕੇ ਜ਼ਿਕਰ ਹੋਇਆ ਕਿ ਡੈਮ 'ਚ ਲਗਾਤਾਰ ਜਿਹੜੀ ਪਹਾੜਾਂ ਤੋਂ ਜਦੋਂ ਬਾਰਿਸ਼ ਆਉਂਦੀ ਹੈ, ਮਿੱਟੀ ਰੁੜ ਕੇ ਨਾਲ ਆਉਂਦੀ ਹੈ ਤਾਂ ਜਿਹੜੀ ਗਾਦ ਜੰਮਦੀ ਹੈ, ਉਹਦੇ ਕਰਕੇ ਕਾਫੀ ਸਪੇਸ ਪਾਣੀ ਦੀ ਸਮਰੱਥਾ ਡੈਮ ਦੀ ਘਟੀ ਵੀ ਹੈ, ਜਾਣੀ ਉਹਦੀ ਸਫਾਈ ਦੀ ਲੋੜ ਹੈ। ਹੁਣ ਪੰਜਾਬ ਸਰਕਾਰ ਵੱਲੋਂ ਡੈਮ ਦੀ ਸਹਿਮਤੀ ਦੇ ਨਾਲ, ਆਗੂਆਂ ਦੀ ਸਹਿਮਤੀ ਦੇ ਨਾਲ ਫੈਸਲਾ ਲਿਆ ਗਿਆ ਕਿ ਉਹਦੀ ਸਫਾਈ ਕੀਤੀ ਜਾਏਗੀ, ਉਹਦੇ ਨਾਲ ਸਮਰੱਥਾ ਵੀ ਵਧੇਗੀ।
ਜੀ। ਹੂੰ
ਪਰ ਨਾਲ ਨਾਲ ਸਰਕਾਰ ਇਹ ਵੀ ਕਹਿ ਰਹੀ ਹੈ ਜਿਹੜਾ ਬਿਆਸ ਦਰਿਆ ਹੈਗਾ ਉਹਦੇ ਤੇ ਵੀ ਸਾਨੂੰ ਜਿਹੜਾ ਸਫਾਈ ਦੀ ਲੋੜ ਆ। ਹਾਲਾਂਕਿ ਬਿਆਸ ਦਰਿਆ ਦੇ ਉੱਤੇ ਕੁਝ ਕੇਂਦਰ ਵੱਲੋਂ ਕਿੰਤੂ ਪਰੰਤੂ ਲਗਾਏ ਹੈ ਕਿ ਤੁਸੀਂ ਆਪਣੇ ਤੌਰ ਤੇ ਨਹੀਂ ਕਰ ਸਕਦੇ, ਪਰ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਕੇਂਦਰ ਦੇ ਨਾਲ ਗੱਲਬਾਤ ਕਰਕੇ ਚਾਹੇ ਬਿਆਸ ਹੈ, ਚਾਹੇ ਰਾਵੀ ਹੈ, ਸਤਲੁਜ ਹੈ, ਸਾਰੇ ਦਰਿਆਵਾਂ ਦੀ ਸਫਾਈ ਵੀ ਕਰਾਵਾਂਗੇ। ਕਾਸ਼ ਜੇ ਕੁਝ ਸਾਲ ਦੋ ਸਾਲ ਪਹਿਲਾਂ ਕੀਤਾ ਹੁੰਦਾ ਤਾਂ ਸ਼ਾਇਦ ਪੰਜਾਬ ਇੱਕ ਵੱਡੀ ਬਰਬਾਦੀ ਤੋਂ ਬਚ ਸਕਦਾ ਸੀ। ਜੀ
ਬਿਲਕੁਲ ਜੀ। ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਦੇ ਹਾਂ ਦਲ ਖਾਲਸਾ ਦਾ। ਦਲ ਖਾਲਸਾ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਦਸ ਦਸੰਬਰ ਨੂੰ ਮਨੁੱਖੀ ਅਧਿਕਾਰ ਕਾਨਫਰੰਸ ਬੁਲਾਈ ਗਈ ਹੈ। ਇਹ ਜਿਹੜੀ ਕਾਨਫਰੰਸ ਹੈ ਯੂਨਾਈਟਿਡ ਨੇਸ਼ਨ ਦੇ ਵਿੱਚ ਜੋ ਮਨੁੱਖੀ ਅਧਿਕਾਰ ਡੇ ਮਨਾਇਆ ਜਾਂਦਾ ਉਹਦੀ ਤਰਜ਼ ਤੇ ਹੈ। ਸੋ ਇਹਦੇ ਵਿੱਚ ਸੇਵਾ ਮੁਕਤ ਜਸਟਿਸ ਰਣਜੀਤ ਸਿੰਘ ਨੇ ਜਿਹੜੇ ਉਹ ਮੁੱਖ ਮਹਿਮਾਨ ਦੇ ਵਜੋਂ ਸ਼ਾਮਿਲ ਹੋ ਰਹੇ ਨੇ। ਇੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਹੋਣੀ ਹੈ ਜਿਨ੍ਹਾਂ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਬੜੀਆਂ ਆਵਾਜ਼ਾਂ ਉੱਠ ਰਹੀਆਂ ਨੇ। ਜੀ।
ਦੇਖੋ, ਪੰਜਾਬ ਤਾਂ ਧਰਤੀ ਐਸੀ ਹੈ ਜਿੱਥੇ ਹਮੇਸ਼ਾ ਹੀ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਹੈ। ਹੁਣ ਦਲ ਖਾਲਸਾ ਨੇ ਕੌਮਾਂਤਰੀ ਪੱਧਰ ਤੇ ਜਿਹੜਾ ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾਂਦਾ ਉਸ ਨੂੰ ਜੋੜ ਕੇ ਆਪਣਾ ਪ੍ਰੋਗਰਾਮ ਰੱਖਿਆ।
ਹੂੰ
ਬਿਲਕੁਲ ਵਾਜਿਬ ਗੱਲ ਹੈਗੀ ਹੈ। ਕਈ ਮਾਮਲੇ ਅਜਿਹੇ ਹੁੰਦੇ ਜਿੱਥੇ ਸਿੱਧੇ ਤੌਰ ਤੇ ਮਨੁੱਖੀ ਅਧਿਕਾਰਾਂ ਦਾ ਘਾਣ ਹੁੰਦਾ। ਪੰਜਾਬ ਨੇ ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰਸਥਿਤੀਆਂ ਦੇਖੀਆਂ ਜਦੋਂ ਸਿੱਧੇ ਤੌਰ ਤੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ। ਇੱਥੇ ਝੂਠੇ ਪੁਲਿਸ ਮੁਕਾਬਲੇ ਹੋਏ ਹੈ, ਇੱਥੇ ਜਾਅਲੀ ਐਫ ਆਈ ਆਰ ਦਰਜ ਹੁੰਦੀਆਂ ਰਹੀਆਂ, ਇੱਥੇ ਜਿਹੜਾ ਹੈਗਾ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਰਿਹਾ, ਲੋਕਾਂ ਦੇ ਉੱਤੇ ਖਾਮਖਾਹ ਦੇ ਦੇਸ਼ ਵਿਰੋਧੀ ਦੋਸ਼ ਲੱਗਦੇ ਰਹੇ, ਬਹੁਤ ਕੁਝ ਵਾਪਰਦਾ ਰਿਹਾ। ਸੋ ਲੱਗਦਾ ਹੈ ਕਿ ਦਲ ਖਾਲਸਾ ਨੇ ਇੱਕ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮਨੁੱਖੀ ਅਧਿਕਾਰਾਂ ਦੀ ਲੜਾਈ ਲੜੀ ਜਾਣੀ ਚਾਹੀਦੀ ਹੈ ਔਰ ਕਿਸੇ ਇੱਕ ਧਿਰ ਨਾਲ ਸੰਬੰਧ ਨਹੀਂ, ਮਨੁੱਖੀ ਅਧਿਕਾਰ ਹਰ ਇੱਕ ਦੇ ਲਾਗੂ ਹੁੰਦੇ ਹੈ। ਦੇਸ਼ ਦਾ ਕੋਈ ਨਾਗਰਿਕ ਹੋਵੇ ਚਾਹੇ ਸੂਬੇ ਦਾ ਨਾਗਰਿਕ ਹੋਵੇ, ਕੌਮਾਂਤਰੀ ਪੱਧਰ ਤੇ ਜਦੋਂ ਇਸ ਦੀ ਆਵਾਜ਼ ਬੁਲੰਦ ਹੋਏਗੀ ਤੇ ਦਲ ਖਾਲਸਾ ਨੇ ਜਿਹੜਾ ਪ੍ਰੋਗਰਾਮ ਲਿਖਿਆ, ਘੱਟੋ ਘੱਟ ਪੰਜਾਬ 'ਚੋਂ ਵੀ ਮਨੁੱਖੀ ਅਧਿਕਾਰਾਂ ਦੇ ਹੱਕ 'ਚੋਂ ਆਵਾਜ਼ ਉੱਠਦੀ ਨਜ਼ਰ ਆ ਰਹੀ ਹੈ। ਇੱਕ ਚੰਗਾ ਲਿਆ ਗਿਆ ਫੈਸਲਾ ਦਲ ਖਾਲਸਾ ਦਾ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਇੰਡੀਗੋ ਦਾ ਕਰ ਲੈਂਦੇ ਆ। ਇੰਡੀਗੋ ਦੇ ਹਾਲਾਤ ਪਿਛਲੇ ਚਾਰ ਪੰਜ ਦਿਨਾਂ ਤੋਂ ਪੰਜ ਦਿਨਾਂ ਤੋਂ ਜਿਸ ਤਰ੍ਹਾਂ ਦੇ ਬਣੇ ਹੋਏ ਨੇ ਉਹ ਬਹੁਤ ਹੈਰਾਨ ਕਰਨ ਵਾਲੇ, ਪਰੇਸ਼ਾਨ ਕਰਨ ਵਾਲੇ ਨੇ ਤੇ ਪਰੇਸ਼ਾਨ ਸਵਾਰੀਆਂ ਵਾਕਿਆ ਹੀ ਬਹੁਤ ਜ਼ਿਆਦਾ ਹੋ ਰਹੀਆਂ ਨੇ। ਅੱਜ ਤਕਰੀਬਨ ਦੋ ਹਜ਼ਾਰ ਫਲਾਈਟਾਂ ਨੇ ਜਿਹੜੀਆਂ ਉਹ ਰੱਦ ਹੋਈਆਂ ਨੇ। ਇੱਕ ਹੜਤਾਲ ਚੱਲ ਰਹੀ ਹੈ, ਕਿਵੇਂ ਦੇਖਦੇ ਹੋ? ਕਿਉਂਕਿ ਨੁਕਸਾਨ ਆਮ ਲੋਕ ਦਾ ਜ਼ਿਆਦਾ ਹੋ ਰਿਹਾ।
ਵੱਡੀ ਪੱਧਰ ਤੇ ਪਰੇਸ਼ਾਨੀ ਜਦੋਂ ਤੁਸੀਂ ਗੱਲ ਕਰਦੇ ਇੰਡੀਗੋ ਦੀ, ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਉਡਾਣਾਂ ਰੱਦ ਹੋਈਆਂ ਔਰ ਅੱਜ ਤੀਜਾ ਚੌਥਾ ਦਿਨ ਲਗਾਤਾਰ ਉਡਾਣਾਂ ਰੱਦ ਹੋ ਰਹੀਆਂ। ਵੱਡੇ ਪੱਧਰ ਤੇ ਯਾਤਰੀ ਵੱਖ-ਵੱਖ ਜਿਹੜੇ ਏਅਰਪੋਰਟ ਉਹਨਾਂ ਤੇ ਪਰੇਸ਼ਾਨ ਹੋ ਰਹੇ ਆ, ਕਿਸੇ ਦਾ ਸਮਾਨ ਨਹੀਂ ਲੱਭ ਰਿਹਾ। ਕੋਈ ਕਹਿ ਰਿਹਾ ਜੀ ਮੇਰੀ ਵਾਈਫ ਦਾ ਕੈਂਸਰ ਦੀ ਡੇਟ ਲਈ ਵੀ ਸੀ ਡਾਕਟਰ ਕੋਲੋਂ, ਉਹਦੇ ਨਾਲ ਮੁਲਾਕਾਤ ਕਰਨੀ ਹੈ, ਕਿਸੇ ਦਾ ਇਮਤਿਹਾਨ ਹੈ, ਕਿਸੇ ਦਾ ਸਮਾਜਿਕ ਰੁਝੇਵਾਂ ਹੈ।
ਹੂੰ ਬਿਲਕੁਲ
ਯਾਨੀ ਦੁਨੀਆ 'ਚ ਆਪਾਂ ਜਾਣਦੇ ਹਾਂ ਜਿਹੜੇ ਇੱਧਰ ਉੱਧਰ ਜਾਂਦੇ ਆ ਕੌਮਾਂਤਰੀ ਪੱਧਰ ਉੱਤੇ, ਸਾਰਿਆਂ ਦੇ ਕੋਈ ਨਾ ਕੋਈ ਰੁਝੇਵੇਂ ਤਾਂ ਹੁੰਦੇ ਹੀ ਹੁੰਦੇ ਆ, ਪਰ ਲੱਗਦਾ ਐਡੀ ਵੱਡੀ ਪੱਧਰ ਤੇ ਜਿਹੜਾ ਘਮਸਾਨ ਪਿਆ, ਉਸ ਦੇ ਤੌਰ ਤੇ ਕਿਤੇ ਕੇਂਦਰ ਸਰਕਾਰ ਤੇ ਵੀ ਉਂਗਲ ਉੱਠਦੀ ਉੱਠਦੀ ਹੈ। ਜਿਹੜੇ ਵਿਰੋਧੀ ਧਿਰ ਦੇ ਆਗੂ ਆ ਪਾਰਲੀਮੈਂਟ 'ਚ rahulgandhi, ਉਹਨਾਂ ਨੇ ਤਾਂ ਸਾਫ਼ ਤੌਰ ਤੇ ਕਿਹਾ ਕਿ ਜਿਸ ਤਰ੍ਹਾਂ ਦਾ ਸਿਸਟਮ ਮੋਨੋਪੋਲੀ ਕਰਨ ਦਾ ਬਣਾਇਆ ਹੋਇਆ, ਇਜਾਰੇਦਾਰੀ ਦਾ ਜਿੱਦਾਂ ਦਾ ਸਿਸਟਮ ਹੈਗਾ, ਉਹਦੀ ਵਜ੍ਹਾ ਕਰਕੇ ਸਾਰਾ ਕੁਝ ਹੋ ਰਿਹਾ। ਸਿਸਟਮ ਨੂੰ ਦਰੁਸਤ ਕਰਨ ਦੀ ਲੋੜ ਹੈ। ਜੇ ਸਿਸਟਮ ਦਰੁਸਤ ਹੋਏਗਾ ਤਾਂ ਇਹਦੀ ਦਿੱਕਤ ਨਹੀਂ ਆਉਂਦੀ, ਪਰ ਜਿਹੜੀ ਯਾਤਰੀਆਂ ਦੀ ਪਰੇਸ਼ਾਨੀ ਆ ਉਹ ਇੱਕ ਬਹੁਤ ਵੱਡਾ ਮਾਮਲਾ ਆਪਣੇ ਆਪ 'ਚ ਬਣਾਇਆ। ਹੁਣ ਇੰਨਾ ਕੁ ਦਬਾਅ ਬਣਿਆ ਹੋਇਆ, ਕੇਂਦਰ ਸਰਕਾਰ ਨੂੰ ਵੀ ਕਹਿਣਾ ਪਿਆ ਕਿ ਇਸ ਮਾਮਲੇ 'ਚ ਅਸੀਂ ਜਿਹੜੀ ਏਅਰਲਾਈਨ ਹੈ ਕਿਉਂ ਇਹ ਵਾਪਰਿਆ ਉਹਦੀ ਜਾਂਚ ਕਰਾਂਗੇ, ਕੌਣ ਇਹਦੇ ਲਈ ਜ਼ਿੰਮੇਵਾਰ ਹੈ।
ਜੀ
ਉਹ ਤਾਂ ਹੈ ਹੀ ਹੈ, ਪਰ ਜਿਹੜੇ ਲੋਕ ਲੱਖਾਂ ਰੁਪਇਆ ਖਰਚ ਕਰਕੇ ਦੇਸ਼ਾਂ ਦੇ ਇੱਧਰ ਉੱਧਰ ਜਾਂਦੇ ਆ, ਦੇਸ਼ 'ਚ ਜਾਂਦੇ ਆ, ਸਾਡੇ ਆਮ ਪੰਜਾਬ 'ਚ ਤਾਂ ਸੁਣਿਆ ਸੀ ਕਿ ਆ ਗਈ ਰੋਡਵੇਜ ਦੀ ਲਾਰੀ ਤੇ ਨਾ ਬੂਹਾ ਤੇ ਨਾ ਬਾਰੀ।
ਹੂੰ ਜੀ
ਰੋਡਵੇਜ ਬਾਰੇ ਤਾਂ ਸੁਣਿਆ ਸੀ, ਪਰ ਇੰਡੀਗੋ ਦਾ ਇਹ ਹਾਲ ਹੋਏਗਾ ਇਹ ਨਹੀਂ ਸੁਣਿਆ, ਜਿੱਥੇ ਵੱਡੇ ਵੱਡੇ ਲੋਕੀ ਜਿਹੜੇ ਹੈਗੇ ਸਫ਼ਰ ਕਰਦੇ ਆ, ਕੌਮਾਂਤਰੀ ਪੱਧਰ ਦੇ ਯਾਤਰੀ ਹੁੰਦੇ ਆ, ਦੇਸ਼ 'ਚ ਵੀ ਉਹੀ ਲੋਕ ਜਾਂਦੇ ਆ ਜਿਹਨੇ ਜੇਬ 'ਚ ਪੈਸਾ ਹੁੰਦਾ, ਨਹੀਂ ਤਾਂ ਰੋਡਵੇਜ ਦੀ ਲਾਰੀ ਤੇ ਜਾਣ ਵਰਗੇ ਹੁੰਦੇ ਆ ਸਾਡੇ ਵਰਗੇ ਬਹੁਤੇ ਜਿਹੜੇ ਸਫ਼ਰ ਕਰਨ ਵਾਲੇ ਆ।
ਹੂੰ
ਪਰ ਇੱਕ ਵੱਡੀ ਪੱਧਰ ਤੇ ਪਿਛਲੇ ਕਈ ਦਿਨਾਂ ਤੋਂ ਹਾਹਾਕਾਰ ਮੱਚੀ ਵੀ ਹੈ।
ਬਿਲਕੁਲ
ਇਹ ਕੋਈ ਛੋਟੀ ਗੱਲ ਨਹੀਂ। ਸਿੱਧੇ ਤੌਰ ਤੇ ਜਿਹੜੀ ਸਰਕਾਰ ਹੈ, ਕੇਂਦਰ ਹੈ, ਉਹਦੇ ਪ੍ਰਬੰਧਾਂ ਨੂੰ ਲੈ ਕੇ, ਸਿਸਟਮ ਨੂੰ ਲੈ ਕੇ ਵੀ ਸਵਾਲ ਉੱਠਦੇ ਨਜ਼ਰ ਆ ਰਹੇ ਕਿ ਆਖਰ ਕਿਉਂ। ਮੇਰਾ ਖਿਆਲ ਹੈ ਕਿ ਆਪਣੇ ਆਪ 'ਚ ਬਹੁਤ ਵੱਡੀ ਇਤਿਹਾਸਕ ਗੱਲ ਹੋਏਗੀ, ਸ਼ਾਇਦ ਐਡੀ ਵੱਡੀ ਪੱਧਰ ਤੇ ਕਦੇ ਵੀ ਹਫੜਾ ਦਫੜੀ ਨਹੀਂ ਪੈਦਾ ਹੋਈ ਜਿੰਨੀ ਹੁਣ ਦੇਖਣ ਨੂੰ ਨਜ਼ਰ ਆ ਰਹੀ ਹੈ।
ਜੀ
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਸਾਬਕਾ ਸਾਬਕਾ ਸਿੱਖਿਆ ਮੰਤਰੀ ਮਾਸਟਰ ਤਾਰਾ ਸਿੰਘ ਲਾਡਲ ਨੇ ਜਿਹੜੇ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦਾ ਦੇਹਾਂਤ ਹੋ ਗਿਆ। ਲੰਬੇ ਸਮੇਂ ਤੋਂ ਬਿਮਾਰ ਸਨ, ਕਿਉਂਕਿ ਉਮਰ ਕਾਫੀ ਜ਼ਿਆਦਾ ਸੀ ਜਿਸ ਕਰਕੇ ਬਿਮਾਰ ਸਨ ਤੇ ਹੁਣ ਉਹ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਅੱਜ ਉਹਨਾਂ ਦੇ ਜੱਦੀ ਪਿੰਡ ਉਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਗਿਆ। ਸੋ akalidal ਦੇ ਨਾਲ ਸੰਬੰਧ ਰੱਖਦੇ ਸਨ ਮਾਸਟਰ ਤਾਰਾ ਸਿੰਘ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।